ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈ ਜੀ, ਛੇ ਵੱਜ ਕੇ ਦਸ ਮਿੰਟ ਹੋਏ ਆ ਤੇ ਸੂਰਜ ਚੜ੍ਹਨ ਲੱਗਾ ਤੇ ਆਪਾਂ ਸਾਰੇ ਕੰਮ ਧੰਦੇ ਨਿਬੇੜ ਲਏ ਆ। ਹੁਣ ਆਪਣੀ ਚਾਹ ਧਰੀ ਵੀ ਆ ਤੇ ਉਸ ਤੋਂ ਬਾਅਦ ਲੀੜਾ ਕੱਪੜਾ ਧੋ ਕੇ ਹਨਾ ਤੇ ਆਪ ਫਰੈਸ਼ ਹੋ ਕੇ ਗੁਰਦੁਆਰਾ ਸਾਹਿਬ ਜਾਵਾਂਗੇ। ਤੇ ਆਪਾਂ ਪਸ਼ੂਆਂ ਨੂੰ ਕਰਤਾ ਫਰੈਸ਼ ਜੀ। ਆਓ ਤੁਹਾਨੂੰ ਦਿਖਾਈਏ। ਆਹ ਦੇਖੋ ਜੀ, ਪਸ਼ੂ ਨਵਾ ਪਿਆ ਕੇ ਬੰਨ੍ਹ ਤੇ ਧਾਰਾ ਵੀ ਧਾਰ ਵੀ ਕੱਢ ਲਈ ਆ ਤੇ ਦੁੱਧ ਵੀ ਗਰਮ ਕਰ ਲਿਆ ਆਪਾਂ ਤੇ ਇੱਧਰ ਪੱਠੇ ਡੱਕੇ ਵੀ ਪਾਤੇ ਆ। ਇਹ ਦੁਪਹਿਰ ਦੇ ਪੱਠੇ ਆ ਤੇ ਥੋੜ੍ਹਾ ਜਿਹਾ ਆਪਾਂ ਗੋਹਾ ਇਕੱਠਾ ਕੀਤਾ ਸੀ ਕਿਉਂਕਿ ਅੱਜ ਐਤਵਾਰ ਹੈ ਜੀ। ਆਹ ਦੇਖੋ ਜੀ, ਉਹਨੇ ਇਹਨਾਂ ਨੇ ਖਾ ਲਏ, ਪਾਣੀ ਧਾਣੀ ਪੀ ਲਿਆ ਵਾ, ਪੱਠੇ ਵੀ ਖਾ ਲਏ ਆ ਤੇ ਨਵਾ ਵੀ ਦਿੱਤੀਆਂ ਤੇ ਹੁਣ ਉਹ ਗੋਹਾ ਚੱਕ ਜੂ। ਅੱਜ ਐਤਵਾਰ ਕਰਕੇ ਸ਼ਾਇਦ ਸਦੇਹਾਂ ਆ ਜਾਵੇ, ਅੱਗੇ ਤਾਂ ਆਥਣ ਨੂੰ ਆਉਂਦੀ ਆ। ਤੇ ਫਿਰ ਆਪਾਂ ਅੰਦਰ ਇਹਨਾਂ ਨੂੰ ਕਰ ਦਾਂਗੇ। ਜੇ ਉਹ ਨਾ ਵੀ ਆਊਗੀ ਤਾਂ ਆਪਾਂ ਗੋਹਾ ਇਕੱਠਾ ਕਰਕੇ ਸੁੰਬਰ ਕੇ ਤੇ ਇਹਨਾਂ ਨੂੰ ਅੰਦਰ ਕਰ ਦਾਂਗੇ ਜੀ। ਤੇ ਭੈਣਾਂ ਕਹਿ ਦਿੰਦੀਆਂ ਤੁਸੀਂ ਸਦੇਹਾਂ ਕਿਵੇਂ ਫ੍ਰੀ ਹੋ ਜਾਂਦੇ ਆ? ਐਂ ਫ੍ਰੀ ਹੋ ਜਾਂਦਾ ਜੀ। ਸਦੇਹਾਂ ਉੱਠੋ, ਆਪਦੀ ਆਦਤ ਬਦਲੋ। ਕੋਈ ਵੀ ਆਦਤ ਬਦਲਣ ਲਈ ਆਪਾਂ ਨੂੰ ਦਸ ਦਿਨ ਚਾਹੀਦੇ ਹੁੰਦੇ ਆ। ਘੰਟਾ ਨਹੀਂ ਪਹਿਲਾਂ ਉੱਠਣਾ। ਜੇ ਤੁਸੀਂ ਛੇ ਵਜੇ ਉੱਠਦੇ ਆ ਤਾਂ ਪੌਣੇ ਛੇ ਉੱਠਣਾ ਸਟਾਰਟ ਕਰ ਦਿਓ। ਜੇ ਤੁਸੀਂ ਸਾਢੇ ਪੰਜ ਉੱਠਦੇ ਆ ਤਾਂ ਸਵਾ ਪੰਜ ਉੱਠਣਾ ਸਟਾਰਟ ਕਰ ਦਿਓ। ਐਂ ਕਰਕੇ ਆਪਾਂ ਦਸਾਂ ਦਿਨਾਂ 'ਚ ਆਪਾਂ ਆਪਦੀ ਆਦਤ ਬਦਲ ਸਕਦੇ ਹਾਂ। ਆਹ ਦੇਖੋ ਜੀ, ਪਸ਼ੂ ਖੜ੍ਹੇ ਆ ਹਨਾ, ਵਧੀਆ ਰੱਜੇ ਪੁੱਜੇ, ਨਹਾਤੇ ਧੋਤੇ ਤੇ ਆਪਾਂ ਵੀ ਆਪਦੇ ਕੰਮ ਧੰਦੇ ਉੱਧਰੋਂ ਨਿਬੇੜ ਲਏ, ਤਾਂ ਕਰਕੇ ਸਦੇਹਾਂ ਹੋਇਆ ਜਾਂਦਾ ਸੀ। ਸਾਢੇ ਛੇ ਵਜੇ ਨੂੰ ਮੈਂ ਜਾਣੀ ਕਿ ਪਸ਼ੂਆਂ ਦਾ ਸਾਰਾ ਕੰਮ ਕੰਪਲੀਟ ਕਰ ਲਿਆ ਤੇ ਇੱਧਰ ਆਪਣੀਆਂ ਦੋ ਤਿੰਨ ਮੱਝਾਂ ਸੂਣ ਵਾਲੀਆਂ ਕਰਕੇ ਤੇ ਜਿੱਧਰ ਲੇਟੀ ਧਰਦੇ ਹੁੰਦੇ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਵਿੱਚ ਘਿਓ ਜਾਂ ਤੇਲ ਪਾ ਕੇ ਇਹਨਾਂ ਨੂੰ ਲੇਟੀ ਪਾਵਾਂਗੇ। ਇਹ ਪਤੀਲੇ 'ਚੋਂ ਵੀ ਕੱਢ ਲਾਂਗੇ ਤੇ ਫਿਰ ਪਤੀਲੇ ਦੇ ਇਹਦੇ ਵਿੱਚ ਹੋਰ ਧਰ ਦਾਂਗੇ। ਆਹ ਆਪਣਾ ਇੱਥੇ ਖਲਾਰਾ ਪਿਆ, ਇਹ ਸਾਰਾ ਆਪਾਂ ਬਾਲ ਦਾਂਗੇ। ਵਾਧੂ ਘਾਟੂ ਚੀਜ਼ ਨਾ ਰੱਖਿਆ ਕਰੋ ਜੀ, ਬਾਲ ਦਿਆ ਕਰੋ, ਉਦੋਂ ਹੀ ਉਹਨੂੰ ਵੇਚ ਦਿਆ ਕਰੋ, ਸਿੱਟ ਦਿਆ ਕਰੋ ਜਿਹੜੀ ਸਿੱਟਣ ਵਾਲੀ ਹੁੰਦੀ। ਕਿਉਂਕਿ ਸਿੱਟਣ ਵਾਲੀ ਚੀਜ਼ ਤੋਂ ਮੇਰਾ ਭਾਵ ਜੀ, ਜਿਹੜੀ ਚੀਜ਼ ਆਪਣੇ ਅੱਜ ਨਹੀਂ ਕੰਮ ਆਈ, ਉਹ ਕਦੇ ਨਹੀਂ ਕੰਮ ਆ ਸਕਦੀ। ਜੇ ਕੋਈ ਆਪਾਂ ਵੇਸਟੇਜ ਵੀ ਰੱਖਾਂਗੇ ਹੈ ਨਾ, ਤਾਂ ਉਹ 'ਚ ਕੋਈ ਪਾਣੀ ਖੜ੍ਹ ਜੂਗਾ ਜਾਂ ਕੋਈ ਸੱਪ ਸਲੂਪੀ ਕੋਈ ਵੜ ਕੇ ਬਹਿ ਜੂਗਾ, ਆਪਣੇ ਲਈ ਖਤਰਾ ਹੀ ਲੈ ਕੇ ਆਊਗਾ। ਜਿਵੇਂ ਹੁਣ ਉਹ ਲੱਕੜਾਂ ਉਹ ਬਾਹਰ ਪਈਆਂ ਸੀ, ਮੀਂਹ ਪਿਆ ਹੈ ਨਾ ਅਤੇ ਉਹਨੂੰ ਸਿਉਂਕ ਪੈ ਗਈ, ਮਿੱਟੀ ਭਰ ਗਈ ਉਹਦੇ ਵਿੱਚ ਅਤੇ ਮੈਂ ਝਾੜ ਝਾੜ ਕੇ ਵੀ ਐਂ ਬਾਲ ਦੇਣੀਆਂ। ਰੱਖਣ ਦਾ ਕੋਈ ਫਾਇਦਾ ਨਹੀਂ ਜੀ, ਸਫਾਈ ਵੀ ਹੋ ਜੂਗੀ ਅਤੇ ਚੀਜ਼ ਵੀ ਸਾਂਭੀ ਜਾਊਗੀ। ਇਹ ਦੋ ਦੋ ਕੰਮ ਹੋ ਜਾਂਦੇ ਹੁੰਦੇ ਆ। ਇਸ ਕਰਕੇ ਕਹੀਦਾ ਵੀ ਹੈ ਨਾ, ਵੇਸਟੇਜ ਨੂੰ ਰੱਖੋ ਹੀ ਨਾ ਅਤੇ ਨਾਲ ਦੀ ਨਾਲ ਕੰਮ ਨਿਬੇੜ ਦਿਓ ਜਿਹੜੀ ਵੀ ਚੀਜ਼ ਹੈ। ਬਾਕੀ ਜੀ ਅੱਡੋ ਅੱਡ ਹਰ ਇੱਕ ਦੀ ਸੋਚ ਹੁੰਦੀ ਆ ਹੈ ਨਾ, ਕਿਸ ਤਰ੍ਹਾਂ ਰੱਖਦਾ। ਮੈਨੂੰ ਤਾਂ ਨਹੀਂ ਨਾ ਕੋਈ ਲੀੜਾ ਕੱਪੜਾ, ਨਾ ਕੋਈ ਵਾਧੂ ਘਾਟੂ ਟੁੱਟਿਆ ਭੱਜਿਆ ਭਾਂਡਾ, ਕੋਈ ਇਹੋ ਜਿਹੀ ਚੀਜ਼ ਮੈਂ ਨਹੀਂ ਰੱਖਦੀ ਹੁੰਦੀ ਅਤੇ ਮੈਂ ਉਦੋਂ ਹੀ ਸਾਰੀ ਖਤਮ ਕਰ ਦੇਣੀ ਹੁੰਦੀ ਹੈ। ਠੀਕ ਹੈ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਅਤੇ ਤੁਸੀਂ ਵੀ ਕਰ ਲਓ ਆਪਦੇ ਕੰਮ ਧੰਦੇ। ਅਤੇ ਇਸ ਤਰ੍ਹਾਂ ਸਵੇਰੇ ਸਦੇਹਾਂ ਧੁੱਪ ਚੜ੍ਹਨ ਤੋਂ ਪਹਿਲਾਂ ਵਿਹਲੇ ਹੋ ਜਾਇਆ ਕਰੋ ਜੀ, ਸਦੇਹਾਂ ਉੱਠਿਆ ਕਰੋ ਅਤੇ ਮੁੜ ਕੇ ਉਹੀ ਦਿਨੇ ਘੰਟਾ ਆਰਾਮ ਕਰ ਲਿਆ, ਰੈਸਟ ਕਰ ਲਈ ਜੀ। ਠੀਕ ਹੈ ਜੀ, ਬਣ ਗਈ ਚਾਹ ਆਪਣੀ ਅਤੇ ਆਪਾਂ ਚਾਹ ਪੀ ਲਈਏ ਅਤੇ ਫਿਰ ਕਰਦੇ ਹਾਂ ਰੋਟੀ ਟੁੱਕ ਦਾ। ਓਕੇ ਜੀ।
ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਆਪਾਂ ਆ ਗਏ ਆ ਪਸ਼ੂਆਂ ਦੇ ਵਿੱਚ ਤੇ ਪਸ਼ੂਆਂ ਨੂੰ ਪਿਆ ਰਹੇ ਆ ਪਾਣੀ। ਪਾਣੀ ਪਿਆ ਕੇ ਇਹਨਾਂ ਨੂੰ ਇੱਧਰ ਬਾਹਰ ਬੰਨ੍ਹ ਦਾਂਗੇ। ਓਹੋ, ਪੂਛ ਮਾਰੀ। ਤੇ ਪਾ ਦਾਂਗੇ ਪੱਠੇ ਜੀ। ਤੇ ਸਵੇਰ ਆਪਾਂ ਉਨੀ ਕੁ ਵੀਡੀਓ ਬਣਾਈ ਸੀ, ਮੁੜ ਕੇ ਹੋ ਗਏ ਬੀਜੀ। ਕਿਉਂ ਪੂਛਾਂ ਮਾਰਦੀ ਆ ਭਿੜ ਗਏ, ਆ ਜਾ। ਤੇ ਚਲੋ ਜੀ, ਆਪਾਂ ਤੁਹਾਨੂੰ ਨਾਲ ਦੀ ਨਾਲ ਬਲੌਗ ਬਣਾ ਕੇ ਦਿਖਾਉਣੇ ਆ, ਨਾਲੇ ਕੰਮ ਕਰਦੇ ਆ, ਨਾਲੇ ਕਰਦੇ ਆ ਗੱਲਾਂ ਬਾਤਾਂ। ਨਹਾਉਣਾ ਨਹੀਂ ਗਾ, ਆ ਜਾ ਹੁਣ। ਤੇ ਤੁਸੀਂ ਵੀ ਸੁਣਾਓ ਗੱਲਾਂ ਬਾਤਾਂ, ਕਮੈਂਟ ਕਰਕੇ ਦੱਸਿਆ ਕਰੋ ਵੀ ਜੀ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਆ। ਮੇਰੇ ਮਾਲ ਡੰਗਰਾਂ ਦੀ ਵੀਡੀਓ ਪਾਉਣੀ ਤੁਹਾਨੂੰ ਵਧੀਆ ਲੱਗਦੀ ਆ? ਕਈ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ ਵੀ ਸਾਨੂੰ ਵਧੀਆ ਲੱਗਦਾ ਹਨਾ ਤੁਹਾਡਾ ਪਸ਼ੂਆਂ ਨਾਲ ਗੱਲਾਂ ਬਾਤਾਂ ਕਰਨਾ, ਪਸ਼ੂਆਂ ਦੀਆਂ ਵੀਡੀਓ ਪਾਉਣੀਆਂ। Thank you ਜੀ ਉਹਨਾਂ ਸਾਰਿਆਂ ਦਾ। ਚਲੋ ਜੀ, ਆਪਾਂ ਖੋਲ੍ਹ ਲਗੇ ਪਸ਼ੂ, ਲੈ ਜਾਈਏ ਬਾਹਰ ਪਾਣੀ ਵਾਸਤੇ। ਜੇ ਮੈਂ ਕਈ ਵਾਰ ਪਹਿਲਾਂ ਪੱਠੇ ਪਾ ਦਾਂ, ਫਿਰ ਇਹਨਾਂ ਨੂੰ ਐਂ ਹੁੰਦਾ ਵੀ ਅਸੀਂ ਪੱਠੇ ਖਾ ਲਈਏ, ਪਾਣੀ ਨਾ ਪੀਈਏ। ਤੇ ਹੁਣ ਆਪਾਂ ਪਸ਼ੂਆਂ ਨੂੰ ਪਾਣੀ ਪਿਆ ਕੇ ਪੱਠੇ ਦੇਵਾਂਗੇ ਪਾ ਜੀ, ਮੁੜ ਕੇ ਆਵਾਂਗੇ ਫਿਰ ਸਾਢੇ ਪੰਜ ਛੇ ਵਜੇ। ਫਿਰ ਧਾਰ ਚੋ ਕੇ ਇਹਨਾਂ ਨੂੰ ਪਾਣੀ ਪਿਆ ਕੇ ਫਿਰ ਆਪਾਂ ਅੰਦਰ ਕਰਕੇ ਮੱਛਰਦਾਨੀ ਦੇਵਾਂਗੇ ਲਾ ਤੇ ਇਹ ਕਰ ਲੈਣਗੀਆਂ ਰੈਸਟ। ਇੰਨਾ ਕੁ ਆਪਣਾ ਕੰਮ ਹੁੰਦਾ, ਕਿਉਂਕਿ ਹਜੇ ਦੂਜੀਆਂ ਮੱਝਾਂ ਨਹੀਂ ਸੂਈਆਂ ਤੇ ਤਾਂ ਕਰਕੇ ਇੱਕ ਮੱਝ ਹੀ ਆਪਣੀ ਤੇ ਜਿਹੜੀ ਦੁੱਧ ਦਿੰਦੀ ਆ, ਤੇ ਜਦੋਂ ਸੁੱਖ ਨਾਲ ਦੂਜੀਆਂ ਸੂ ਪਈਆਂ ਤੇ ਫਿਰ ਆਪਣਾ ਕੰਮ ਜ਼ਿਆਦੇ ਹੋ ਜਾਊਗਾ। ਪਰਮਾਤਮਾ ਕੰਮ ਦੇਈ ਜਾਵੇ ਆਪਾਂ ਨੂੰ ਹਨਾ, ਤੇ ਆਪਾਂ ਕੰਮ ਕਰਦੇ ਜਾਈਏ, ਪਰਮਾਤਮਾ ਤੰਦਰੁਸਤੀ ਵੀ ਦੇਵੇ ਨਾਲ, ਕਿਉਂਕਿ ਜੀ ਤੰਦਰੁਸਤੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ ਹਨਾ। ਗਰੀਬੀ ਤਾਂ ਬੰਦਾ ਕੱਟ ਲੈਂਦਾ ਹੁੰਦਾ, ਜਿਹੜੀ ਤੰਦਰੁਸਤੀ ਹੁੰਦੀ ਆ ਹਨਾ, ਇਹ ਬਹੁਤ ਔਖੀ ਹੁੰਦੀ ਆ, ਕਿਉਂਕਿ ਰੱਬ ਨੇ ਚੁੰਝ ਦਿੱਤੀ ਚੋਗ ਤਾਂ ਸਾਰਿਆਂ ਨੂੰ ਦਿੰਦਾ ਹਨਾ। ਸਾਰੇ ਰੋਟੀ ਖਾ ਕੇ ਪੈਂਦੇ ਆ ਇੱਕੋ ਜਿਹੀ, ਭਾਵੇਂ ਕੋਈ ਅਮੀਰ ਆ ਤੇ ਭਾਵੇਂ ਕੋਈ ਗਰੀਬ ਹੈ ਹਨਾ, ਤੇ ਪਰ ਤੰਦਰੁਸਤੀ ਸਾਰਿਆਂ ਨਾਲੋਂ ਵੱਡੀ ਚੀਜ਼ ਹੈ। ਤੇ ਆਪ ਪਸ਼ੂ ਸਾਂਭਣ ਦਾ, ਆਪ ਕੋਈ ਵੀ ਕੰਮ ਕਰਨ ਦਾ ਇਹ ਫਾਇਦਾ ਹੁੰਦਾ ਕਿ ਆਪਾਂ ਪੂਰੀ ਨਿਗਰਾਨੀ ਨਾਲ, ਗੌਰ ਨਾਲ ਹਰ ਇੱਕ ਚੀਜ਼ ਵੇਖਦੇ ਹਾਂ, ਕਰਦੇ ਹਾਂ। ਤੇ ਆਹ ਦੇਖੋ ਜੀ, ਆਪਣੀ ਝੋਟੀ ਦੇ ਦੰਦ ਨਿਕਲ ਗਏ, ਵੇਖਣਾ ਪਊ ਕਿਹੜੀ ਦੇ ਆ ਇਹ। ਤੇ ਅੱਗੇ ਵੀ ਇੱਕ ਦਾ ਨਿਕਲਿਆ ਸੀ, ਉਹ ਮੈਂ ਰੱਖ ਲਿਆ ਸੀ ਦੰਦ, ਤੇ ਹੁਣ ਇੱਕ ਦਾ ਹੋਰ ਨਿਕਲਿਆ। ਤੇ ਚਲੋ ਜੀ, ਹਰ ਇੱਕ ਚੀਜ਼ ਦੀ ਗੌਰ ਹੁੰਦੀ ਆ ਆਪਾਂ ਨੂੰ ਹਨਾ, ਪਤਾ ਲੱਗਦਾ ਰਹਿੰਦਾ। ਕਈ ਵਾਰ ਖੁਰਲੀ 'ਚ ਪਸ਼ੂਆਂ ਦੇ 'ਚ ਡਿੱਗਿਆ ਹੁੰਦਾ ਪਸ਼ੂ, ਦੂਜਾ ਚੱਬ ਜੇ ਹਨਾ, ਦੰਦ ਦੁੰਦ ਟੁੱਟ ਜਾਂਦਾ ਹੁੰਦਾ ਤੇ ਗੌਰ ਕਰਨੀ ਪੈਂਦੀ। ਇਹੀ ਫਾਇਦਾ ਹੁੰਦਾ ਜੀ ਆਪਾਂ ਜੇ ਆਪ ਕੰਮ ਦੇ ਵਿੱਚ ਨਾਲ ਲੱਗੇ ਹਾਂ, ਆਪਦੀ ਗੌਰ ਨਾਲ ਕਰਦੇ ਹਾਂ, ਤੇ ਤਾਂ ਹੀ ਆਪਾਂ ਨੂੰ ਬੈਨੀਫਿਟ ਹੁੰਦਾ, ਉਹਦਾ ਲਾਭ ਹੁੰਦਾ, ਉਹਦਾ ਫਾਇਦਾ ਹੁੰਦਾ।
ਠੀਕ ਹੈ ਜੀ, ਆਪਾਂ ਪਸ਼ੂ ਸਾਰੇ ਪਾਣੀ ਪਿਆ ਲਏ ਆ ਤੇ ਹੁਣ ਆਪਾਂ ਕੁਤਰ ਲਗੇ ਪੱਠੇ, ਤੇ ਪੱਠੇ ਪਾ ਕੇ ਤੇ ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਆਂ ਤੇ ਮਿਲਦੇ ਆਂ ਫਿਰ ਕਿਸੇ ਹੋਰ ਵੀਡੀਓ ਨਾਲ ਗੱਲਬਾਤ ਕਰਾਂਗੇ। ਤੇ ਇੱਕ ਆਪਾਂ ਨੂੰ ਡਿਮਾਂਡ ਆਈ ਅੱਜ ਲਾਈਵ ਦੇ ਵਿੱਚ, ਤੇ ਆਪਾਂ ਉਹ ਵੀ ਉਹਨਾਂ ਦੀ ਪੂਰੀ ਕਰਕੇ ਦੇਣੀ। ਅੱਜ ਸੰਡੇ ਕਰਕੇ ਆਪਾਂ ਨੂੰ ਕੁਝ ਸਮਾਨ ਨਹੀਂ ਮਿਲਣਾ ਤੇ ਉਹ ਆਪਾਂ ਕੱਲ੍ਹ ਨੂੰ ਪੂਰੀ ਕਰਾਂਗੇ। ਜੋ ਡਿਮਾਂਡ ਆਪਾਂ ਨੂੰ ਆਈ ਹੈ, ਫਰਮਾਇਸ਼ ਆਈ ਹੈ, ਹਨਾ, ਮੰਗ ਕੀਤੀ ਗਈ ਹੈ ਜੋ। ਤੇ ਠੀਕ ਹੈ ਜੀ, ਇੱਧਰ ਬੰਨ੍ਹ ਤੇ ਪਿਆ ਕੇ ਕੁਛ ਇੱਥੇ ਬੰਨ੍ਹ ਤੇ ਪੱਖੇ ਥੱਲੇ ਗੋਹਾ ਇਕੱਠਾ ਕਰਤਾ ਤੇ ਉਹ ਚੱਕ ਲੂਗੀ ਆ ਕੇ ਅੱਜ, ਸ਼ਾਇਦ ਆ ਜਾਵੇ ਫੇਰ, ਕਿਉਂਕਿ ਛੁੱਟੀ ਆ ਕੱਲ੍ਹ ਨੂੰ, ਸੌਖਾ ਉਹਨੂੰ ਥੋੜ੍ਹਾ ਹੋਊਗਾ ਗੋਹਾ। ਠੀਕ ਹੈ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਲਓ ਜੀ, ਹੁਣ ਇਹਨੇ ਮੇਰੇ ਹੱਥ ਚੱਟ ਚੱਟ ਕੇ ਰੱਜ ਜਾਣਾ। ਇਹਨੂੰ ਆਏ ਆ ਜਿਹੜੇ ਬੇ ਪੱਠੇ ਪਏ ਸੀ ਉਹ ਤਾਂ ਉਹਨਾਂ ਨੂੰ ਮੈਂ ਪਾਤੇ, ਉਹ ਲੜਦੀਆਂ ਜੇ ਸੀਗੀਆਂ, ਤੇ ਸਰਦਾਰ ਜੀ ਪੱਠੇ ਕੁਤਰ ਕੇ ਦੇਣਗੇ ਤੇ ਆਪਾਂ ਪਾ ਦਾਂਗੇ। ਇੱਧਰ ਇਹ ਪਾਏ ਖਾਣ ਲੱਗ ਗਈਆਂ ਤੇ ਉੱਥੇ ਆਪਾਂ ਤੂੜੀ ਦੇ ਟੋਕਰੇ ਭਰ ਕੇ ਰੱਖ ਲਏ ਆ ਜੀ। ਤੇ ਜਦੋਂ ਪੱਠੇ ਕੁਤਰੇ ਗਏ ਤੇ ਆਪਾਂ ਉਹ ਚੱਕ ਕੇ ਤੂੜੀ ਦੇ ਟੋਕਰੇ ਪਾ ਦਾਂਗੇ ਵਿੱਚ ਖੁਰਲੀ ਦੇ, ਕਿਉਂਕਿ ਪਹਿਲਾਂ ਪਾਉਣੀਆਂ ਤੇ ਡੋਲਣਗੀਆਂ, ਤੇ ਉਦੋਂ ਹੀ ਪਾ ਕੇ ਤੇ ਉਦੋਂ ਹੀ ਹਰਾ ਰਲਾ ਕੇ ਆਪਾਂ ਇਹਨਾਂ ਨੂੰ ਦੇਵਾਂਗੇ ਬੰਨ੍ਹ। ਇਹਨੂੰ ਵੀ ਛੇਤੀ ਹੋਈ ਪਈ ਆ ਹੁਣ। ਦੇਖੋ, ਇਹਨਾਂ ਨੇ ਆਈਂ ਖਾ ਜਾਣਾ, ਸਿਰ ਥੱਲੇ ਕਰ ਖੁਰਕ ਮੈਨੂੰ ਛੇਤੀ। ਇਹਦੀ ਰੀਸ ਹੁਣ ਇਹ ਵੀ ਕਰੂਗੀ। ਪਾਉਣੀ ਆ ਪੁੱਤ, ਪਾਉਣੀ ਆ, ਦੋ ਮਿੰਟ ਸਬਰ ਕਰੋ। ਕੁਤਰੇ ਗਏ ਪੱਠੇ ਤਾਂ ਆਪਾਂ ਪਾ ਦਿੰਦੇ ਆ ਚੱਕ ਕੇ, ਤੇ ਥੋੜੇ ਹੋਏ ਤਾਂ ਆਪਾਂ ਸੁਬਾਹ ਵਾਸਤੇ ਰਲਾ ਦਾਂਗੇ, ਭਿਉਂ ਦਾਂਗੇ ਖਲ ਜੀ। ਤੇ ਹੁਣ ਭਿਉਂ ਦਾਂਗੇ, ਫਿਰ ਰਾਤ ਨੂੰ ਨਾ ਹੋਇਆ ਤਾਂ ਟਾਈਮ ਹੋਇਆ ਪਾਸੇ ਤਾਂ ਪਰ ਬੰਨਣੀਆਂ ਨਹੀਂ ਹਨਾ, ਸੁਬਾਹ ਹੀ ਰਲਾਉਣੀ ਪੈਣੀ ਹੈ ਖਲ। ਚਲੋ ਜੀ, ਰਲਾ ਲਗੇ ਆਪਾਂ ਪੱਠੇ ਤੇ ਇੰਨੀਆਂ ਕੁ ਗੱਲਾਂ ਬਾਤਾਂ ਸੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ, ਓਕੇ ਬਾਏ। ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਓਕੇ।